ਇੱਥੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਦੋ ਜਣਿਆਂ ਦਾ ਪਿਓ ਪੁੱਤ ਦਾ ਕਤਲ ਹੋ ਗਿਆ ਹੈਗਾ। ਉਹਦੇ ਵਾਸਤੇ ਅਸੀਂ ਇਨਵੈਸਟੀਗੇਸ਼ਨ ਲਈ ਆਈ ਸੀਗੀ। ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ ਹੈਗਾ ਕਿ ਇੱਕ ਕਤੂਰੇ ਮਗਰ ਇਹ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਦੋ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ ਹੈਗੀ। ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਜਾਰੀ ਹੈਗੀ ਹੈ। ਇਹਨਾਂ ਨੇ ਕੁਝ ਨਾਮ ਦੱਸੇ ਨੇ ਸਾਡੇ ਕੋਲ ਕਲੂ ਨੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਉਹ ਦੋਸ਼ੀ ਅਸੀਂ ਫੜ ਲਾਂਗੇ। ਹੂੰ। ਇੱਕ ਕਿਤਾਬ ਲੈ ਆਓ। ਹੂੰ। ਇਹ ਮੁੰਡੇ ਦਾ ਕਾਇਤਾ ਵੀ ਕਿਤੇ ਦੇਈ ਨਾ ਯੇ ਨੀ ਕਿਤਾ ਵੀ ਦੇ ਵੀ ਮੈਸਜ ਉਹਨਾਂ ਨੇ ਕਿਹਾ ਵੀ ਤੁਹਾਨੂੰ ਭੇਜ ਹਾਂ ਉੱਤਰੋਂ ਭੇਜ ਉਹਨਾਂ ਨੇ ਕਿਹਾ ਵੀ ਤੁਸੀਂ ਕਤੂੜਾ ਲੈ ਆਉਣੀ ਇਹ ਆਈ ਤਾਂ ਹੋਰ ਕਿਸੇ ਤੋਂ ਆ ਮੇਰਾ ਵੀ ਨਾਮ ਚਲ ਗਿਆ ਮੇਰਾ ਨਾਮ ਬਲਜੀਤ ਸਿੰਘ ਜੀ ਕੀ ਲੱਗਦਾ ਰੋਜ਼ ਨਾ ਜੇ ਮੇਰੇ ਜੀਜਾ ਜੀ ਸੀਗੇ ਜੀ ਤੇ ਉਹਨਾਂ ਦੇ ਡੈਡੀ ਸੀਗੇ ਫਾਦਰ ਸਾਹਿਬ ਸੀ ਮੰਨ ਲਓ ਜੀਜਾ ਜੀ ਦੇ ਕੀ ਗੱਲ ਕੀ ਘਟਨਾ ਕਿਵੇਂ ਵਾਪਰੀ ਕਿਵੇਂ ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਜਾਈ ਉਹ ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ ਮੰਨ ਲਓ ਮਾਰ ਕੇ ਗਏ ਨੇ ਨਾਲੇ ਉਹਨਾਂ ਨੂੰ ਹਾਂ ਕਰਤੀ ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਤੂਰਾ ਲੈ ਕੇ ਜਾਵਾਂਗੇ ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ ਕਤੂਰਾ ਜੀ ਹਨ ਤੇ ਵੀ ਬਸ ਉਹ ਨਿਸ਼ੇੜੀ ਬੰਦੇ ਸੀਗੇ ਜੀ ਆਹ 7-8 ਜਾਣੇ ਮੇਰੇ ਖਿਆਲ ਤੇ ਬਸ ਸ਼ਾਮ ਨੂੰ 8:30 ਵਜੇ ਜੀ ਮੰਨ ਲਓ ਦਾਣਾ ਮੰਡੀ ਚ ਆਏ ਪਹਿਲਾਂ ਦਾਣਾ ਮੰਡੀ ਚੋਂ ਘਰੇ ਆ ਗਈ ਹੈ ਜੀ ਕਰਿਆ ਕਿਤੇ ਬਸ ਕੰਦਾ ਹੁੰਦਾ ਟੱਪ ਕੇ ਜੀ ਤੇ ਬਾਹਰ ਗੱਡੀ ਕੇ ਇਹਨਾਂ ਦੇ ਸੱਟਾ ਸੱਟਾ ਮਾਰ ਜੀ ਸੱਟਾਂ ਮੰਨ ਲਓ ਮਲ ਜ਼ਿਆਦਾਤਰ ਸਿਰ ਚ ਲਾਈਆਂ ਜੀ ਸੱਟਾਂਾਂ ਨੇ ਕਿਤੇ ਕਿਤੇ ਮਾਰੀ ਹੈਗੇ ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲਾਗੀਆਂ ਜਿਹੜਾ ਜੀਜਾ ਬਾਈ ਅਮਰੀਕ ਸਿੰਘ ਜੀ ਇਹ ਕੋ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ ਉਹਨਾਂ ਦੇ ਲਾਗੀਆਂ ਤੇ ਮਾਤਾ ਵੀ ਜ਼ਖਮੀ ਹਾਂਜੀ ਮਾਤਾ ਵੀ ਜ਼ਖਮੀ ਆ ਜਦੋਂ ਬੱਚੇ ਤੇ ਮਾਰਨ ਲੱਗੇ ਛੋਟੇ ਦੇ ਜੀ ਤੇ ਉਹ ਮਾਤਾ ਕੋਲੇ ਖੜੇ ਸੀਗੇ ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਹ ਤੇ ਲਾਗ ਗਈ ਸੱਟ ਕੱਲਾ ਕੋਈ ਰਾਂਜਿਸ ਨਹੀਂ ਸੀ ਨਹੀਂ ਵੈਸੇ ਤਾਂ ਕੋਈ ਰਾਂਜਿਸ ਨਹੀਂ ਸੀ ਜੀ ਇਹ ਵੈਸੇ ਕਾਰਨ ਇਹ ਜਿਆਦਾ ਵੀ ਮੰਨ ਲਓ ਜਿਹੜਾ ਉਹ ਕੁੱਤੇ ਵਾਲਾ ਜਿਹਨੇ ਕੁੱਤਾ ਦਿੱਤਾ ਸੀ ਉਹਨਾਂ ਨੇ ਦੋਵਾਂ ਨੇ ਕਹਿ ਰੱਖਿਆ ਮੰਨ ਲਓ ਉਧਰ ਵੀ ਆ ਕੀ ਗਿਆ ਇਧਰ ਵੀ ਆ ਕੀ ਗਿਆ ਆਹ ਮੰਨ ਲਓ ਹੋ ਸਕਦਾ ਵੀ ਉਹਦੇ ਕਾਰਨ ਕੀ ਮੰਗਤੀ ਹੈਗੇ ਤੁਹਾਡੀ ਮੰਗ ਤਾਂ ਇਹ ਇਨਸਾਫ ਹੀ ਹੈ ਜੀ ਮੰਨ ਲਓ ਨਸ਼ੇੜੀ ਬੰਦੇ ਸਾਰੇ ਪਿੰਡ ਨੂੰ ਤੰਗ ਕਰ ਰੱਖਿਆ ਉਹਨਾਂ ਨੇ ਗੌਰਮੈਂਟ ਤੋਂ ਇਹ ਮੰਗਿਆ ਜੀ ਹੋ ਸਕਦਾ ਉਹਨਾਂ ਨੇ ਸਜ਼ਾ ਬਹੁਤ ਸਖਤ ਸਖਤ ਦਿੱਤੀ ਜਾਵੇ ਬਾਕੀ ਸਾਰੇ ਪਿੰਡ ਗਵਾਏ ਜੀ ਇਨਾਂ ਨੂੰ ਪੁੱਛ ਲਓ ਵੀ ਕੀ ਕਹਿੰਦਾ ਪਿੰਡ ਉਹਨਾਂ ਦੇ ਬਾਰੇ ਉਹਨਾਂ ਨੇ ਨਾ ਕੋਈ ਤਾਂ ਦੋ ਬਾਤ ਚੋ ਕੋਈ ਤਾਂ ਗੱਲ ਐਤੋ ਕਹ ਰਿਹਾ ਜੀ ਕਬੂਤਰ ਫੜੋ ਸਾਰਾ ਗੁਰਪਿਆ ਆ ਜਾਂਦਾ ਕੀ ਵਾਲਾ ਇਸ ਦਾ